ਇੱਕ ਫੱਲੀ ਫੱਲੀ ਮੁਸਲਮਾਨ ਹੁੰਦਾ ਸੀ ਉੱਥੇ ਪਿੰਡ ਦਾ।
ਜੀ।
ਉਹਨੂੰ ਕੋਹਲੂ ਲਾ ਆਉਂਦੇ ਪਿੰਡ ਦੇ ਗੱਭੇ। ਉਹਨੂੰ ਕਿਹਾ ਵੀ ਤੂੰ ਜਿਹੜੀ ਚੀਜ਼ ਚਾਹੀਦੀ ਹੈ ਲੈ ਜਾ, ਸਾਡੇ ਸਾਹਮਣੇ ਚੱਕ ਚੱਕ ਕੇ ਲਈ ਜਾਂਦੇ ਸੀ।
ਤੇ ਬਾਬਾ ਜੀ ਮੁੜ ਕੇ ਪਾਕਿਸਤਾਨ ਨਹੀਂ ਗਏ ਕਦੀ ਫਿਰ ਦੇਖਣ ਆਪਣੇ ਪੁਰਾਣੇ ਘਰ, ਪੁਰਾਣੇ?
ਨਹੀਂ, ਅਸੀਂ ਗਏ ਨਹੀਂ। ਨਹੀਂ, ਅਸੀਂ ਗਏ, ਅਸੀਂ 8 ਦਿਨ ਉੱਥੇ ਸਾਨੂੰ ਡੱਕਿਆ ਸੀ, ਉੱਥੇ ਹੈਜ਼ਾ ਪੈ ਗਿਆ, ਹੈਜ਼ੇ ਦੀ ਬਿਮਾਰੀ ਪੈ ਗਈ, ਬੰਦੇ ਬੜੇ ਮਰੇ ਉੱਥੇ। ਸਾਨੂੰ ਉੱਥੇ ਫਿਰ ਜਹਾਜ਼ 'ਤੇ ਛੋਲੇ ਸੁੱਟੇ ਭੁੱਜੇ। ਸਾਡਾ ਪਿੰਡ ਸੀਗਾ ਜੀ 138 ਚੱਕ ਰਸਿਆਣਾ, ਤਹਿਸੀਲ ਸਮੁੰਦਰੀ, ਜ਼ਿਲ੍ਹਾ ਰਾਜਪੁਰ।
ਇਹ ਕਿਹੜਾ ਜ਼ਿਲ੍ਹਾ ਪੈਂਦਾ ਸੀ ਉੱਥੇ ਲਾਗੇ?
ਟਰੈਕਟਰ ਲਿਆ ਸੀ ਪਹਿਲਾਂ ਜੀਟਰ 54,000 ਦਾ, ਲੋਨ ਲਿਆ ਸਾਰਾ ਹੀ। ਇੱਕ ਰਿਸ਼ਤੇਦਾਰ ਦੇ ਗਏ, ਉਹ ਕਹਿੰਦੇ ਤੁਹਾਤੋਂ ਹੁਣ ਲੈਣਾ ਨਹੀਂ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਅੱਛਾ।
ਹਾਂ।
ਅਸੀਂ ਦੂਜੇ ਸਾਲ 'ਚ ਫ੍ਰੀ ਕਰ ਦਿੱਤਾ।
ਅੱਛਾ।
ਪੈਸੇ ਦੇ ਕੇ ਵੀ ਸਾਨੂੰ ਚੀਜ਼ ਦੇ ਕੇ ਕੋਈ ਰਾਜ਼ੀ ਨਹੀਂ ਸੀ। ਇੱਕ ਪਿੰਡ ਸਾਡੇ ਰਾਜਪੁਰ ਬੁੱਢੀ ਸੀ, ਉਹ ਸਾਡੀ ਮਾਂ ਨਾਲ ਪਿਆਰ ਸੀ ਉਹਦਾ, ਉਹਨੇ 20 ਕਿਲੋ ਦਾਣੇ ਦਿੱਤੇ।
ਅੱਛਾ। ਅੱਛਾ ਜੀ।
ਸਾਡੇ ਲਾਗੇ ਪਿੰਡ ਸੀ ਸਾਈਆਂ ਵਾਲਾ, ਉੱਥੇ ਜਾ ਕੇ ਅਸੀਂ ਦਾਖਲ ਹੋਏ, ਸਾਈਆਂ ਵਾਲਾ ਸੀ।
ਅੱਛਾ ਜੀ।
ਸਾਈਆਂ ਨੇ ਗਿਰਜਾ ਬਣਾਇਆ ਸੀ ਬੜਾ ਭਾਰਾ।
ਹਾਂਜੀ ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਹੈ ਜੀ ਦਰਗਾਹ ਹੇੜੀ ਹੈ,
ਤੇ ਜ਼ਿਲ੍ਹਾ ਹੁਸ਼ਿਆਰਪੁਰ ਆ, ਹੈ ਨਾ?
ਹਾਂਜੀ।
ਅੱਛਾ ਜੀ।
ਕੋਈ ਸਾਰੀ ਆਬਾਦੀ ਜਿਹੜੀ ਸੀ ਇਹ ਮੁਸਲਮਾਨਾਂ ਦੀ ਸੀ ਇੱਥੇ।
ਹਾਂਜੀ।
15-20 ਘਰ ਹਰੀਜਨਾਂ ਦੇ ਸੀ, ਬਾਕੀ ਸਾਡਾ ਬੰਦਾ ਕੋਈ ਨਹੀਂ ਸੀ ਇੱਥੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਸਾਰੇ ਅਸੀਂ ਪਾਕਿਸਤਾਨ ਤੋਂ ਆਏ ਹਾਂ।
ਠੀਕ ਆ। ਤੇ ਤੁਸੀਂ ਪਾਕਿਸਤਾਨ ਤੋਂ ਕਿਹੜੀ ਜਗ੍ਹਾ ਤੋਂ ਆਏ ਆ?
ਸਾਡਾ ਪਿੰਡ ਸੀਗਾ ਜੀ 138 ਚੱਕ ਰਸਿਆਣਾ।
ਅੱਛਾ ਜੀ।
ਰਸਿਆਣਾ, ਤਹਿਸੀਲ ਸਮੁੰਦਰੀ, ਜ਼ਿਲ੍ਹਾ ਰਾਜਪੁਰ।
ਤੇ ਕਿਹੜਾ ਜ਼ਿਲ੍ਹਾ ਪੈਂਦਾ ਸੀ ਉੱਥੇ ਲਾਗੇ? ਤੁਹਾਡੀ ਉਮਰ ਕਿੰਨੀ ਸੀ ਉਸ ਵੇਲੇ?
ਉਸ ਵੇਲੇ ਸੀ ਜੀ 12-13 ਸਾਲ ਦਾ ਸੀ।
ਅੱਛਾ, ਹੁਣ ਕਿੰਨੀ ਉਮਰ ਤੁਹਾਡੀ ਹੈ ਇਸ ਵੇਲੇ?
ਉਮਰ 90 ਸਾਲ, 90ਵਾਂ ਸਾਲ ਚੜ੍ਹਿਆ ਹੁਣ।
ਬੱਲੇ, ਇਹਦਾ ਮਤਲਬ ਤੁਸੀਂ ਹੈਗੇ ਆ 34 ਕੁ ਦੇ।
ਹਾਂਜੀ
34 ਦਾ ਤੁਹਾਡਾ ਜਨਮ ਆ।
ਹਾਂਜੀ, 34-35 ਦਾ।
ਜਦੋਂ ਤੁਸੀਂ ਇੰਨੀ ਜਿੱਦਾਂ 13 ਸਾਲ 14 ਸਾਲ ਦੀ ਉਮਰ ਚੰਗੀ ਹੋਸ਼ ਹੁੰਦੀ ਆ ਨਿਆਣੇ ਨੂੰ, ਤੇ ਉਹ ਤੁਸੀਂ ਜਿੱਦਾਂ ਫਿਰ ਕਿੱਦਾਂ ਆਏ, ਮਤਲਬ ਉੱਥੋਂ ਕਿੱਦਾਂ ਦੇ ਹਾਲਾਤ ਸੀ?
ਹਾਂਜੀ, ਬੜੀ ਸਮਝ ਸਾਰੇ। ਅਸੀਂ ਗੱਡਿਆਂ ਦੇ, ਅਸੀਂ ਆਪਣੇ ਗੱਡਿਆਂ ਨਾਲ ਹੀ ਆਏ ਜੀ ਕਾਫਲੇ ਵਿੱਚ।
ਅੱਛਾ ਜੀ।
ਹੁਣ ਮੈਨੂੰ ਨਾਂ ਦਾ ਭੁੱਲ ਗਿਆ ਕਿੱਥੇ ਕਿੱਥੇ ਠਹਿਰਦੇ ਸੀ, ਕਾਫਲਿਆਂ ਵਿੱਚ ਠਹਿਰਦੇ ਸੀਗੇ।
ਹਾਂਜੀ।
ਜਿੱਥੇ ਖੂਹ ਸੀਗੇ, ਖੂਹਾਂ ਵਿੱਚ ਦਵਾਈ ਪਾਤੀ, ਜ਼ਹਿਰਾਂ ਪਾਤੀਆਂ ਵੀ ਪਾਣੀ ਪੀ ਕੇ ਮਰ ਜਾਣ।
ਜ਼ਹਿਰਾਂ ਪਾਤੀਆਂ ਮੈਂ ਸੁਣਿਆ ਸੀ। ਹਾਂਜੀ। ਹਾਂਜੀ।
ਇੱਕ ਬੱਲੋ ਦਾ ਹੈੜ ਸੀ, ਕੱਚੀ ਨਹਿਰ ਸੀ ਬੜੀ ਭਾਰੀ, ਉੱਥੇ ਸਾਨੂੰ ਡੱਕਿਆ ਸੀ ਨਹੀਂ 8 ਦਿਨ।
ਹਾਂਜੀ। ਅੱਛਾ ਜੀ।
8 ਦਿਨ ਡੱਕਿਆ ਸਾਨੂੰ ਮਾਰਨ ਵਾਸਤੇ। ਜਿਹੜਾ ਰਾਜਪੁਰ ਦਾ ਕਾਫਲਾ ਪਹਿਲਾਂ ਸੀ ਉਹ ਸਾਰਾ ਮਾਰਤਾ ਸੀ।
ਓਏ ਹੋਏ।
ਫਿਰ ਸਾਨੂੰ ਸਾਡੇ ਇੱਧਰ ਸਰਕਾਰ ਨੂੰ ਪਤਾ ਲੱਗਾ, ਫੌਜੀ ਫੌਜੀ ਗਏ ਮੁਸਲਮਾਨ, ਫਿਰ ਸਾਡੇ ਸਿੱਖ, ਉਹਨਾਂ ਨੇ ਫਿਰ ਸਾਨੂੰ ਉੱਥੇ ਪੰਜ ਪੰਜ ਗੱਡੇ ਕਰਕੇ ਦਾ ਉਸ ਪੁਲ ਦੇ ਉੱਤੋਂ ਹੀ ਲੰਘਾਇਆ। ਨਹਿਰ ਬਹੁਤ ਭਾਰੀ ਸੀ ਕੱਚੀ, ਬੱਲੋਂ ਦਾ ਹੈਡ ਕਹਿੰਦੇ ਸੀ ਉਹਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਉੱਥੋਂ ਹੀ ਸਾਨੂੰ ਲੰਘਾਇਆ ਸੀ। ਗੱਡੇ ਸਾਡੇ ਦੇਖੀ ਜਾਂਦੇ ਸੀ, ਕੋਈ ਲੈਂਪ ਹੋਵੇ, ਕੋਈ ਹਥਿਆਰ ਹੋਵੇ, ਸਭ ਵਿੱਚੋਂ ਲਾਹੀ ਜਾਂਦੇ ਸੀ।
ਅੱਛਾ ਜੀ।
ਅਤੇ ਬੜੀ ਮੁਸ਼ਕਲ ਸਾਨੂੰ ਉੱਥੋਂ ਨਹੀਂ ਕ੍ਰੋਸ ਕੀਤਾ। ਅਤੇ ਸਾਡੀ ਸਰਕਾਰ ਨੇ ਉੱਥੇ ਅਸੀਂ 8 ਦਿਨ ਉੱਥੇ ਸਾਨੂੰ ਡੱਕਿਆ ਸੀ, ਉੱਥੇ ਹੈਜ਼ਾ ਪੈ ਗਿਆ, ਹੈਜ਼ੇ ਦੀ ਬਿਮਾਰੀ ਪੈ ਗਈ, ਬੰਦੇ ਬੜੇ ਮਰੇ ਉੱਥੇ।
ਅੱਛਾ ਜੀ।
ਫਿਰ ਸਾਨੂੰ ਉੱਥੇ ਫਿਰ ਜਹਾਜ਼ 'ਤੇ ਛੋਲੇ ਸੁੱਟੇ ਭੁੱਜੇ ਛੋਲੇ ਜੋ, ਅਤੇ ਬੜਾ ਨੀਵਾਂ ਕਰਕੇ ਜਹਾਜ਼ ਬੋਰੀਆਂ ਸੁੱਟ ਦੇਣੀਆਂ।
ਅੱਛਾ ਜੀ।
ਕਿਸੇ ਕੋਲ ਥੋੜ੍ਹੇ ਆ ਗਏ, ਕਿਸੇ ਨੇ ਵੰਡ ਕੇ ਖਾ ਲਏ, ਕੋਈ ਖਿੱਚ ਕੇ ਲੈ ਗਿਆ। ਇੱਦਾਂ ਲੋਕ ਉੱਥੋਂ ਮੁਤੱਸੀ ਹੁੰਦੇ ਰਹੇ। ਸਰਕਾਰ ਨੇ ਸਾਡੇ ਲਈ ਬੜਾ ਪ੍ਰਬੰਧ ਕੀਤਾ, ਛੋਲੇ ਦਾਣੇ ਭੁਨਾ ਕੇ ਤਾਂ ਕਾਫੀ ਸੁੱਟੇ ਸੀ।
ਸਾਰੇ ਜਾਣੇ ਘਰ ਦੇ ਸੇਫ ਆ ਗਏ ਸੀ ਇੱਥੇ?
ਹਾਂਜੀ, ਸਾਰੇ ਇੱਥੇ ਆ ਗਏ, ਇੱਥੇ ਆ ਕੇ ਗੁਜ਼ਰ ਗਏ। ਸਾਡੇ ਬਾਪ ਸੀ ਤਿੰਨ ਭਰਾ, ਸਕੇ ਤਿੰਨ ਭਰਾ।
ਅੱਛਾ ਜੀ।
ਸਾਡੇ ਬਾਬਾ ਜੀ ਸੀ ਸਰਦਾਰ ਈਸ਼ਰ ਸਿੰਘ ਨੰਬਰਦਾਰ।
ਅੱਛਾ ਜੀ।
ਉੱਧਰ ਵੀ ਨੰਬਰਦਾਰ ਸੀ, ਇੱਥੇ ਵੀ ਨੰਬਰਦਾਰ ਸੀ।
ਅੱਛਾ ਅੱਛਾ।
ਤੇ ਸਾਰੇ ਆ ਕੇ ਇੱਥੇ ਇਕੱਠੇ ਰਹਿੰਦੇ। ਫਿਰ ਥੋੜ੍ਹੇ ਥੋੜ੍ਹੇ ਚਿਰ ਬਾਅਦ ਸਾਡੇ ਬਾਬਾ ਜੀ ਦੀ ਮੌਤ ਹੋ ਗਈ।
ਅੱਛਾ ਜੀ।
ਫਿਰ ਸਾਡੀ ਮਾਂ ਸੀ, ਦਾਦੀ ਸਾਡੀ, ਉਹ ਵੀ ਮਰ ਗਈ। ਫਿਰ ਤਾਇਆ ਵੀ ਗੁਜ਼ਰ ਗਿਆ।
ਅੱਛਾ ਜੀ।
ਤਾਏ ਤੋਂ ਬਾਅਦ ਫਿਰ ਦੂਜਾ ਤਾਇਆ ਗੁਜ਼ਰ ਗਿਆ, ਫਿਰ ਸਾਡਾ ਬਾਪ ਗੁਜ਼ਰ ਗਿਆ।
ਦੱਸੋ ਹੈਂ।
ਫਿਰ ਜਿਹੜਾ ਵੱਡੇ ਤਾਏ ਦਾ ਲੜਕਾ ਸੀ ਸੇਵਾ ਸਿੰਘ, ਉਹ ਅਮਰੀਕਾ ਜਾ ਕੇ ਗੁਜ਼ਰ ਗਿਆ।
ਅੱਛਾ ਜੀ।
ਤੇ ਦੂਸਰੇ ਤਾਏ ਦਾ ਲੜਕਾ ਇੱਥੇ ਸੀ, ਉਹ ਇੱਥੇ ਗੁਜ਼ਰ ਗਿਆ।
ਅੱਛਾ ਜੀ।
ਤੇ ਮੈਂ ਇਕੱਲਾ ਰਹਿ ਗਿਆ ਬਸ।
ਆ ਜਾਓ ਉੱਧਰ ਨੂੰ ਆ ਜਾਓ, ਉੱਥੇ ਬਹਿੰਦੇ ਹਾਂ। ਆ ਜਾਓ ਬਾਬਾ ਜੀ, ਇੱਥੇ ਆ ਜਾਓ, ਬਹਿ ਜਾਓ, ਬਹਿ ਜਾਓ।
ਕੋਈ ਨਹੀਂ, ਨਹੀਂ ਕੋਈ ਨਹੀਂ, ਥੱਕਣਾ ਠੀਕ ਹੈ, ਥੱਕ ਮੈਂ ਜਾਂਦਾ ਹੀ ਉਦਾਂ, ਪੈਰ ਦੁਖਣ ਲੱਗ ਪੈਂਦੇ ਆ।
ਮੈਂ ਤੁਸੀਂ ਥੱਕ ਜਾਣਾ, ਹੋਰ ਕੋਈ ਗੱਲ ਨਹੀਂ। ਆਹੋ, ਨਹੀਂ ਨਹੀਂ, ਉਹੀ ਨਾ, 90 ਸਾਲ ਦੀ ਤੁਹਾਡੀ ਉਮਰ ਆ, ਹੁਣ ਬੰਦਾ ਥੱਕਦਾ ਤਾਂ ਹੈ ਹੀ ਨਾ।
ਹਾਂਜੀ
ਤੁਸੀਂ ਉਦੋਂ ਦੇ ਇੱਥੇ ਹੀ ਆ ਦਰਗਾਹ ਹੇੜੀ?
ਹਾਂਜੀ। ਪਹਿਲਾਂ ਅਸੀਂ ਆਪਣੇ ਪਿੰਡ ਬੈਠੇ ਸੀ ਰਾਜਪੁਰ ਥੋੜ੍ਹਾ ਕੁ ਚਿਰ।
ਰਾਜਪੁਰ ਗੋਤਾ ਜਿਹੜਾ ਪਿੱਛੇ ਆ?
ਹਾਂਜੀ ਹਾਂਜੀ, ਉਹ ਸਾਡਾ ਪਿਛਲਾ ਪਿੰਡ ਸੀ, ਉੱਥੇ ਥੋੜ੍ਹਾ ਚਿਰ ਅਸੀਂ ਉੱਥੇ ਬੈਠੇ ਸੀ।
ਅੱਛਾ ਜੀ। ਅੱਛਾ ਜੀ।
ਅਤੇ ਫਿਰ ਸਾਨੂੰ 10 ਕਿੱਲੇ ਜ਼ਮੀਨ ਅਲਾਟ ਹੋਈ ਟਾਂਡੇ।
ਅੱਛਾ ਜੀ।
ਫਿਰ ਅਸੀਂ ਟਾਂਡੇ ਚੱਲ ਗਏ। ਫਿਰ ਕੱਚੀ ਅਲਾਟ ਸੀਗੀ, ਉਹ ਫਿਰ ਸਾਤੋਂ ਖੋਹ ਲਈ।
ਠੀਕ ਆ।
ਫਿਰ ਸਾਨੂੰ ਅਸੀਂ ਹੌਲੀ ਹੌਲੀ ਸਾਡੇ ਬਾਬਾ ਜੀ ਨੇ ਇੱਥੇ ਲਈ ਦਰਗਾਹ ਹੜੀ ਵਿੱਚ, ਅਤੇ ਰਾਜਪੁਰ ਅਸੀਂ ਰਹਿੰਦੇ ਹੁੰਦੇ ਸੀ।
ਅੱਛਾ ਜੀ।
ਰਾਜਪੁਰ ਅਸੀਂ ਹੌਲੀ ਹੌਲੀ ਆਉਣਾ, ਮਹੀਆਂ ਸਾਡੇ ਕੋਲ ਬਹੁਤ ਹੁੰਦੀਆਂ ਸੀਗੀਆਂ ਅਤੇ ਲੋਕਾਂ ਨੇ ਕਹਣਾ ਕੱਢਣੀਆਂ ਸਾਡੀਆਂ ਫਸਲਾਂ ਉਜਾੜਤੀਆਂ, ਛੋਟੇ ਛੋਟੇ ਰਸਤੇ ਹੁੰਦੇ ਸੀ।
ਹੂੰ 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 ਹੂੰ।
ਫਿਰ ਅਸੀਂ ਸਾਲ ਕੁ ਬਾਅਦ ਇੱਥੇ ਆ ਕੇ ਮਾੜੇ ਮੋਟੇ ਕੱਚੇ ਮਕਾਨ ਬਣਾ ਲਏ। ਇੱਥੇ ਤਾਂ ਲੋਕਾਂ ਨੇ ਇੱਟ ਵੀ ਨਹੀਂ ਛੱਡੀ ਸੀ।
ਅੱਛਾ ਜੀ। ਹੂੰ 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 ਹੂੰ। ਅੱਛਾ।
ਅਤੇ ਥੋੜ੍ਹੇ ਇੱਥੇ ਆਣ ਕੇ ਜਿਹੜੇ ਬੈਠ ਗਿਆ, ਤੇ ਫਿਰ ਹੌਲੀ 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 ਸਾਨੂੰ ਜ਼ਮੀਨ ਵੀ ਮਿਲ ਗਈ ਪੂਰੀ।
ਹੂੰ। ਅੱਛਾ ਜੀ।
ਇੱਥੇ ਤਾਂ ਆਪਣੇ ਲੋਕਾਂ ਦਾ ਵਤੀਰਾ ਹੋਰ ਤਰ੍ਹਾਂ ਦਾ ਸੀ, ਸਾਡਾ ਕੁਛ ਹੋਰ ਤਰ੍ਹਾਂ ਦਾ ਸੀ। ਸਾਨੂੰ ਲੋਕ ਕੋਈ ਚੀਜ਼ ਵੀ ਨਹੀਂ ਸੀ ਉਧਾਰ ਦਿੰਦਾ।
ਹਾਂ ਹਾਂ।
ਇਹ ਹਾਂਜੀ, ਇਹ
ਤੇ ਇੱਥੇ ਜ਼ਿਆਦਾ ਬੰਦੇ ਕਿਹੜੇ ਸੀਗੇ?
ਅਸੀਂ ਮੈਨੂੰ ਪੂਰੀ ਹੋਸ਼ ਆ, ਇੱਕ ਸਾਲਾਂ ਪਰ ਇੱਕ ਬੰਦੇ ਨਾਲ ਰਿਸ਼ਤੇਦਾਰੀ ਕੱਢੀ, ਕੱਢ ਕੇ ਤਾਂ 20 ਕਿੱਲੋ ਦਾਣੇ ਮੇਰੇ ਲਿਆਂਦੇ, ਉਹਦੇ ਕੋਲੋਂ ਮੰਗ ਕੇ ਸਿਰ 'ਤੇ ਰੱਖੇ, ਮੇਰੇ 'ਤੇ ਚੁਕਾਏ ਮੈਨੂੰ।
ਅੱਛਾ ਜੀ। ਅੱਛਾ।
ਪੈਸੇ ਦੇ ਕੇ ਵੀ ਸਾਨੂੰ ਚੀਜ਼ ਦੇ ਕੇ ਕੋਈ ਰਾਜ਼ੀ ਨਹੀਂ ਸੀ। ਇੱਕ ਪਿੰਡ ਸਾਡੇ ਰਾਜਪੁਰ ਬੁੱਢੀ ਸੀ, ਉਹ ਸਾਡੀ ਮਾਂ ਨਾਲ ਪਿਆਰ ਸੀ ਉਹਦਾ, ਉਹਨੇ 20 ਕਿੱਲੋ ਦਾਣੇ ਦਿੱਤੇ।
ਅੱਛਾ। ਅੱਛਾ ਜੀ। ਨਹੀਂ, ਉਹਦੀ ਤੁਹਾਡੀ ਜਿੱਦਾਂ ਜਦੋਂ ਤੁਸੀਂ ਆਏ ਆ ਉਦੋਂ ਦੀ ਗੱਲ ਕਰਦੇ ਨਾ ਤੁਸੀਂ ਕਿ ਕੋਈ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ ਹੁੰਦਾ ਸੀ।
ਹਾਂਜੀ ਹਾਂਜੀ, ਉਦੋਂ ਦੀ ਗੱਲ ਕਰਦੇ ਹਾਂ। ਹਾਂ ਹਾਂ, ਕੋਈ ਚੀਜ਼ ਨਹੀਂ ਦਿੰਦਾ ਸਾਨੂੰ।
ਮੈਂ ਜਿੱਦਾਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ, ਮੈਂ ਇਸ ਵੇਲੇ ਦਰਗਾਹ ਹੇੜੀ ਪਿੰਡ ਬੈਠਾ ਆ ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆ।
ਹਾਂਜੀ
ਤੇ ਅਵਤਾਰ ਸਿੰਘ ਬਾਬਾ ਜੀ ਜਦੋਂ 47 ਦਾ ਦੌਰ ਸੀਗਾ ਉਦੋਂ ਉਧਰੋਂ ਆਏ ਸੀਗੇ ਪਾਕਿਸਤਾਨ ਤੋਂ।
ਹਾਂਜੀ। ਹਾਂ,
ਤੇ ਬਾਬਾ ਜੀ ਮੁੜ ਕੇ ਪਾਕਿਸਤਾਨ ਨਹੀਂ ਗਏ ਕਦੀ ਫਿਰ ਦੇਖਣ ਆਪਣੇ ਪੁਰਾਣੇ ਘਰ, ਪੁਰਾਣੇ?
ਨਹੀਂ ਅਸੀਂ ਗਏ ਨਹੀਂ, ਨਹੀਂ ਅਸੀਂ ਗਏ ਨਹੀਂ। ਸਾਡੀ ਭੈਣ ਕਹਿੰਦੀ ਹੁੰਦੀ ਸੀ ਵੀ ਚਲੋ ਲੈ ਚਲੋ।
ਹਾਂਜੀ। ਅੱਛਾ।
ਉਹ ਟੀਚਰ ਸੀਗੀ, ਮਾਸਟਰਨੀ ਸੀ, ਉਹ ਕਹਿੰਦੀ ਤੇ ਭਾਜੀ ਸਾਨੂੰ ਹੋਸ਼ ਕੋਈ ਨਹੀਂ ਸੀ ਉਦੋਂ, ਤੇ ਚਲੋ ਸਾਡੇ ਨਾਲ ਚਲੋ। ਅਸੀਂ ਕਿਹਾ ਨਹੀਂ, ਅਸੀਂ ਜਾਣਾ ਨਹੀਂ। ਮੈਨੂੰ ਜ਼ੋਰ ਬੜਾ ਲਾਇਆ, ਹੁਣ ਉਹਦੀ ਮੌਤ ਹੋ ਗਈ, ਸਾਲ ਹੋ ਗਿਆ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਵਾਪਸ ਮੁੜ ਕੇ ਨਹੀਂ ਗਏ ਦੇਖਣ ਵਾਸਤੇ, ਡਰ ਲੱਗਦਾ ਸੀ ਸਾਨੂੰ।
ਹੈਂ?
ਡਰਦੇ ਨਹੀਂ ਗਏ।
ਹੁਣ ਜਿੱਦਾਂ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਉਹ ਵੀ ਨਹੀਂ ਦੇਖਣ ਗਏ?
ਹਾਂਜੀ, ਨਨਕਾਣਾ ਸਾਹਿਬ ਜਾਂਦੇ ਹੀ ਆ। ਹਾਂਜੀ, ਹਾਂ,
ਮਤਲਬ ਇੱਕ ਮਨ ਦੇ ਵਿੱਚ ਇੱਕ ਇਦਾਂ ਦਾ ਡਰ ਬਹਿ ਗਿਆ।
ਹਾਂਜੀ, ਡਰ ਬਹਿ ਗਿਆ
ਉਹ ਦੌਰ ਇਦਾਂ ਦਾ ਹੀ ਆਪਾਂ ਨੂੰ। ਦੇਖੋ ਆਪਾਂ ਤਾਂ, ਮੈਂ 40 ਸਾਲ ਦਾ ਆ, ਸਾਨੂੰ ਸੋਚ ਕੇ ਹੀ ਜਾਂ ਫਿਲਮਾਂ ਦੇਖ ਕੇ ਇੰਨਾ ਅਜੀਬ ਜਿਹਾ ਲੱਗਾ ਕਿ ਵੀ ਉਹ ਦੌਰ ਕਿੱਦਾਂ ਦਾ ਹੁੰਦਾ ਹੋਊਗਾ ਅਸਲ ਵਿੱਚ।
ਜੀ। ਹਾਂਜੀ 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 ਹਾਂਜੀ।
ਕਿਉਂ ਜੀ?
ਅਸੀਂ ਇਸੇ ਕਰਕੇ ਡਰ ਹੀ ਕਰਕੇ ਅਸੀਂ ਨਹੀਂ ਗਏ ਮੁੜ ਕੇ।
ਬਹੁਤੇ ਲੋਕੀ ਇਸੇ ਕਰਕੇ ਨਹੀਂ ਗਏ ਉੱਥੇ।
ਹਾਂਜੀ, ਅਸੀਂ ਕਹਿੰਦੇ ਕੀ ਕਰਨਾ, ਕੀ ਲੈਣਾ ਜਾ ਕੇ ਉੱਥੇ।
ਕੀ ਲੈਣਾ ਸੀ ਇੱਥੇ, ਕੀ ਬਚਿਆ ਹੋਣਾ ਹੈ ਨਾ।
ਹਾਂ, ਹਾਂਜੀ ਹਾਂਜੀ, ਘਰ ਬੜੇ ਵਧੀਆ ਸੀ, ਕਣਕ ਦੀਆਂ ਬੋਰੀਆਂ ਲੱਗੀਆਂ ਸੀ, ਪੇਟੀਆਂ ਕਣਕ ਵਾਲੀਆਂ।
ਪੁਰਾਣੇ ਘਰ ਸਾਰੇ ਉੱਦਾਂ ਛੱਡਣੇ ਔਖੇ ਹੁੰਦੇ ਆ ਹੁਣ ਉਸ।
ਇੱਕ ਫੱਲੀ ਫੱਲੀ ਮੁਸਲਮਾਨ ਹੁੰਦਾ ਸੀ ਉੱਥੇ ਪਿੰਡ ਦਾ, ਉਹਨੂੰ ਕੋਹਲੂ ਲਾਇਆ ਹੁੰਦੇ ਪਿੰਡ ਦੇ ਗੱਭੇ, ਅਤੇ ਉਹ ਤੇਲ ਤੂਲ ਵੀ ਕੱਢਦਾ ਹੁੰਦਾ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਅਤੇ ਉਹਨੂੰ ਕਿਹਾ ਵੀ ਤੂੰ ਜਿਹੜੀ ਚੀਜ਼ ਚਾਹੀਦੀ ਹੈ ਲੈ ਜਾ, ਸਾਡੇ ਸਾਹਮਣੇ ਚੱਕ ਚੱਕ ਕੇ ਲਈ ਜਾਂਦੇ ਸੀ ਲੋਕ।
ਅੱਛਾ, ਉੱਥੇ ਦੇ ਜਿਹੜੇ ਆਸ-ਪਾਸ ਬੰਦੇ ਰਹਿੰਦੇ ਹੁੰਦੇ ਸੀਗੇ, ਉਹਨਾਂ ਨੇ ਕੋਈ ਹੈਲਪ ਨਹੀਂ ਕੀਤੀ ਕਿ ਉਹ ਵੀ ਵਿੱਚੇ ਹੀ ਰਲ ਗਏ ਸੀਗੇ?
ਹਾਂਜੀ, ਨਹੀਂ, ਜਿੰਨੇ ਸਾਡੇ ਸੈਣੀ ਜੱਟ ਸੀ ਸਾਰੇ ਸਾਰੇ ਜੱਟ ਤੇ ਜੁੜ ਗਏ, ਮੁਸਲਮਾਨਾਂ ਦੇ ਘਰ ਸੀ ਥੋੜ੍ਹੇ, ਮੁਸਲਮਾਨਾਂ ਦੇ ਘਰ ਥੋੜ੍ਹੇ ਸੀ, ਕੋਈ ਇੱਦਾਂ ਦੀ ਹੈਲਪ ਕਰਨ ਵਾਲਾ ਬੰਦਾ ਨਹੀਂ ਸੀਗਾ।
ਨਹੀਂ, ਉਹ ਤਾਂ ਠੀਕ ਆ। ਹਾਂਜੀ। ਮਤਲਬ ਡਰਦੇ ਨਹੀਂ ਕਰਦੇ ਹੋਣੇ ਉਹ।
ਹਾਂ ਹਾਂ, ਹੈਲਪ ਉੱਥੇ ਕਰਨੀ ਕਿਹਨੂੰ ਸੀਗੀ?
ਸਾਡੇ ਇੱਥੇ ਪਿੰਡ ਦੇ ਵਿੱਚ ਇੱਕ ਫੈਮਿਲੀ ਇੱਦਾਂ ਹੀ ਲੁੱਕ ਕੇ ਬਚ ਗਈ ਸੀ, ਉਹ ਹਜੇ ਵੀ ਹੈਗੀ ਆ ਫੈਮਿਲੀ, ਕਿ ਉਹ ਪਿੰਡ ਵਾਲਿਆਂ ਨੇ ਉਹਨਾਂ ਨੂੰ ਲੁਕਾ ਲਿਆ ਸੀ ਜਾਂ ਉਹਨਾਂ ਦਾ ਸਾਥ ਦਿੱਤਾ
ਜ਼ਿਆਦਾ ਉਹ ਪਿੰਡ ਦੇ ਮੁਸਲਮਾਨ ਜਿਹੜੇ ਸੀ ਉਹ ਮਦਦ ਕਰਦੇ ਉਹਦੀ।
ਉੱਥੇ। ਹਾਂਜੀ ਹਾਂਜੀ। ਅੱਛਾ, ਉੱਥੇ ਨਹੀਂ ਕੀਤੀ ਇੱਦਾਂ।
ਹਾਂ,
ਹੂੰ।
ਉੱਥੇ ਸਾਡੇ ਘਰ ਹੀ ਮੁਸਲਮਾਨਾਂ ਦਾ ਮੇਰਾ ਖਿਆਲ ਇੱਕ ਕੇ ਦੋ ਘਰ ਸੀ ਸਾਰੇ, ਬਾਕੀ ਸਾਰਾ ਪਿੰਡ ਸੈਣੀਆਂ ਦਾ ਅਤੇ ਜੱਟਾਂ ਦਾ ਸੀ, ਵਿੱਚ ਰਜਪੂਤ ਵੀ ਸੀਗੇ
ਅੱਛਾ ਅੱਛਾ, ਫਿਰ ਉਹਨਾਂ ਨੇ ਕੀ ਕਰਨੀ ਹੈ ਨਾ। ਅੱਛਾ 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 ਅੱਛਾ। ਹੂੰ
ਅਤੇ ਆਪ ਸਿੰਘ ਦੇ ਘਰ ਕਾਫੀ ਸੀ।
ਹੂੰ।
ਸਾਰੇ ਖਤਮ ਤੁਰ ਪਿਆ ਉਸਲੇ। ਇੱਕ ਸਾਡੇ ਲਾਗੇ ਛੋਟਾ ਰਸਿਆਣਾ ਸੀ ਅਤੇ ਵੱਡਾ ਰਸਿਆਣਾ, ਇੱਕ ਨਹਿਰ ਹੀ ਹੁੰਦੀ ਗੱਭੇ ਦੀ, ਸਾਡੇ ਮਰਬੇ ਇਕੱਠੇ ਹੁੰਦੇ ਸੀ।
ਅੱਛਾ ਜੀ।
ਸਰਦਾਰ ਬਲਦੇਵ ਸਿੰਘ ਹੁੰਦਾ ਸੀ, ਉਹ ਸਾਡੇ ਜਦ ਅਸੀਂ ਜਾਣਾ ਪਿਆ, ਸਾਰੇ ਕਾਫਲਾ ਬਣਾ ਕੇ ਅਸੀਂ ਉਹਦੇ ਘਰ ਜਾ ਕੇ ਗੱਡੇ ਗੁੱਡੇ ਖੜ੍ਹੇ ਕੀਤੇ, ਇਕੱਠੇ ਉੱਥੋਂ ਗਏ ਸੀ।
ਅੱਛਾ ਜੀ। ਅੱਛਾ ਜੀ।
ਬਲਦੇਵ ਸਿੰਘ।
ਦੇਖ ਲਓ ਕਿੰਨਾ ਗੰਦਾ ਦੌਰ ਸੀ ਉਹ, ਮਤਲਬ ਕਿੰਨਾ।
ਬਹੁਤ ਜ਼ਿਆਦਾ ਜੀ।
ਹੂੰ। ਮੈਂ ਨਾ, ਮੈਨੂੰ ਛੁੱਟੀ ਹੁੰਦੀ ਨਾ ਜਦੋਂ, ਮੈਂ ਉੱਦਾਂ ਹੀ ਮੋਟਰਸਾਈਕਲ ਚੱਕਦਾ ਤੇ ਆਲੇ ਦੁਆਲੇ ਪਿੰਡ ਘੁੰਮਣ ਲੱਗ ਜਾਂਦਾ ਕਿ ਕੋਈ ਬਜ਼ੁਰਗ ਮਿਲਦਾ ਉਹਨਾਂ ਨਾਲ ਗੱਲਬਾਤ ਕਰਨੀ, ਜਾਂ ਖੇਤਾਂ 'ਚ ਕੋਈ ਕੰਮ ਕਰਦੇ ਉਹਨਾਂ ਨਾਲ ਗੱਲਬਾਤ ਕਰਨੀ।
ਠੀਕ ਹੈ, ਠੀਕ ਹੈ,
ਇਹ ਲੋਕਾਂ ਨੂੰ ਵੀ ਚੰਗਾ ਲੱਗਦਾ ਵੀ ਕਿ ਇਹ ਚੀਜ਼ਾਂ ਦੇਖਣੀਆਂ ਚੰਗੀਆਂ ਲੱਗਦੀਆਂ ਲੋਕਾਂ ਨੂੰ ਵੀ।
ਹਾਂਜੀ, ਠੀਕ ਹੈ, ਹਾਂਜੀ
ਆ ਪਿੱਛੇ ਜੇ ਕਿਤੇ ਬਜ਼ੁਰਗ ਸੀਗੇ ਆਪਣੇ ਗੰਭੋਵਾਲ, ਉਹਨਾਂ ਦੀ ਇੱਕ ਵੀਡੀਓ ਪਾਈ, ਸਾਗ, ਮਤਲਬ ਕਿ ਉਹ ਤਾਂ ਪੱਠੇ ਵੱਢਦੇ ਸੀਗੇ ਤੇ ਮੈਨੂੰ ਸਾਗ ਤੋੜ ਦਿੱਤਾ ਉਹਨਾਂ ਨੇ, ਕਹਿੰਦੇ ਸਾਗ ਚਾਹੀਦਾ?
ਹਾਂਜੀ ਜੀ, ਅੱਛਾ, ਹਾਂ
ਮੈਂ ਘਰੇ ਗੱਲ ਕੀਤੀ, ਕਹਿੰਦੇ ਲੈ ਆਈ, ਤੇ ਫਿਰ ਉਹ ਮੈਨੂੰ ਸਾਗ ਤੋੜਨ ਲੱਗ ਪਿਆ।
ਹਾਂ
ਉਹ ਲੋਕਾਂ ਨੂੰ ਬੜਾ ਚੰਗਾ ਲੱਗਾ ਵੀ ਦੇਖੋ ਜੀ, ਇਹ ਸਾਡੇ ਮਤਲਬ ਇਹ ਅਸਲੀ ਪੰਜਾਬੀ ਆ ਜੀ।
ਹਾਂ।
ਇਹ ਮਤਲਬ ਫਰਕ ਤਾਂ ਹੈ ਜੀ। ਦੇਖੋ ਹੁਣ ਸਾਡੇ ਹੁਣ ਦੇਖੋ, ਇੱਕ ਤੁਹਾਨੂੰ ਮੈਂ ਹੋਰ ਗੱਲ ਕਰਨੀ ਸੀ, ਮੇਰੇ ਨੂੰ ਦਿਮਾਗ 'ਚ ਆਈ ਆ।
ਬਹੁਤ ਜੀ ਬਹੁਤ।
ਜਿੱਦਾਂ ਪਹਿਲੇ ਸਮੇਂ ਦੇ ਵਿੱਚ ਤੁਸੀਂ ਕਹਿੰਦੇ ਤੁਸੀਂ ਚਾਰ ਭੈਣ ਭਰਾ, ਸੌਰੀ, ਚਾਰ ਭਰਾ ਸੀਗੇ, ਤਿੰਨ ਭੈਣਾਂ, ਦੋ ਭੈਣਾਂ ਜਿੱਦਾਂ ਦੱਸੀਆਂ ਨਾ।
ਦੋ ਭੈਣਾਂ ਸੀ, ਹਾਂਜੀ।
ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਕੋਈ ਦੋ ਤੋਂ ਵੱਧ ਜਾਂਦਾ ਹੀ ਨਹੀਂ।
ਨਾ ਨਾ, ਹਾਂ ਹਾਂ ਹਾਂ, ਪਹਿਲਾਂ ਪਲ ਸਿੱਧੇ ਹੀ ਪਲ ਜਾਂਦੇ ਸੀਗੇ।
ਇਹ ਕੀ ਹੋ ਗਿਆ ਇਦਾਂ ਦਾ? ਪਹਿਲਾਂ ਪਹਿਲਾਂ ਕਿੱਦਾਂ ਪਲ ਜਾਂਦੇ ਸੀ ਨਿਆਣੇ, ਇਹ ਦੱਸੋ। ਹੈਂ, ਹੁਣ ਤਾਂ ਇੱਕ ਪਾਲਣਾ ਵੀ ਬੜਾ ਔਖਾ, ਲੋਕੀ ਕਹਿੰਦੇ ਯਾਰ।
ਹਾਂ, ਅਨਪੜ੍ਹ ਸੀ ਲੋਕ, ਬੱਚੇ ਪੰਜ ਪੰਜ ਛੇ ਛੇ ਮੁੰਡੇ ਹੁੰਦੇ ਸੀ ਕਈਆਂ ਦੇ, ਅਤੇ ਪਰਿਵਾਰ ਬੜਾ ਹੁੰਦਾ ਸੀ।
ਹਾਂਜੀ, ਹਾਂ।
ਅਤੇ ਹੁਣ ਤਾਂ ਬਸ ਜੀ ਇੱਕ ਜਾਂ ਦੋ ਬਸ।
ਤੇ ਜਿੱਦਾਂ ਪਹਿਲਾਂ ਪਰਿਵਾਰਾਂ ਦੇ ਵਿੱਚ ਪ੍ਰੇਮ ਪਿਆਰ ਹੁੰਦਾ ਸੀ, ਹੁਣ ਹੈਗਾ ਉਦਾਂ ਦਾ? ਤੁਹਾਨੂੰ ਕੀ ਲੱਗਦਾ ਇਹ ਕਿੱਥੋਂ ਮਤਲਬ ਫਰਕ ਪਿਆ ਇਹ?
ਨਾ ਜੀ ਨਾ, ਹਾਂ ਮੋਹ ਹੈ ਨਹੀਂ ਦੁਨੀਆ 'ਚ।
ਕਿਉਂ? ਕਾਰਨ ਤਾਂ ਹੁੰਦਾ ਕੋਈ।
ਕਾਰਨ ਵੀ ਹੁਣ ਕੀ ਦੱਸਾਂ, ਦੁਨੀਆ ਦੇ ਵਿੱਚ ਮੋਹ ਹੈ ਹੀ ਨਹੀਂ।
ਹੂੰ।
ਆਪਣੇ ਮਤਲਬ ਨਾਲ ਕੰਮ ਰੱਖਿਆ ਵੀ ਮਤਲਬ ਪ੍ਰਸਤ ਬੰਦਾ।
ਮੈਂ ਉਹੀ ਦੇਖਿਆ ਨਾ, ਬੜੇ ਮਾਹੌਲ ਬਦਲ ਗਏ ਜੀ ਪਿੰਡਾਂ 'ਚ, ਬੜੇ ਬਦਲ ਗਏ।
ਹਾਂਜੀ, ਮਾਹੌਲ ਬਹੁਤ ਬਦਲ ਗਿਆ ਜੀ, ਬਹੁਤ।
ਚਹਿਲ ਪਹਿਲ ਬੜੀ ਹੁੰਦੀ ਸੀ ਪਿੰਡਾਂ 'ਚ।
ਹਾਂਜੀ ਹਾਂਜੀ, ਹਾਂ ਹਾਂ
ਆਪਾਂ ਜਾ ਕੇ ਬੈਠੇ ਰਹਿਣਾ ਬੋਹੜਾਂ ਥੱਲੇ, ਖੇਡਦੇ ਰਹਿਣਾ ਉੱਥੇ, ਬਾਂਟੇ ਖੇਡਣੇ।
ਹਾਂ,
ਤੁਹਾਡੇ ਸਮੇਂ ਦੇ ਵਿੱਚ ਛੋਟੇ ਹੁੰਦੇ ਸੀ ਜਦੋਂ, ਕਿਹੜੀਆਂ ਖੇਡਾਂ ਹੁੰਦੀਆਂ ਸੀ?
ਹਾਂਜੀ। ਅਸੀਂ ਕਬੱਡੀ ਬੜੀ ਖੇਡਦੇ ਰਹੇ ਜੀ, ਚੱਕ ਵੀ ਖੇਡਦੇ ਰਹੇ ਹਾਂ।
ਅੱਛਾ ਜੀ।
ਹਾਂਜੀ, ਕਬੱਡੀ ਬੜੀ ਖੇਡਦੇ ਹੁੰਦੇ ਸੀ ਉਦੋਂ।
ਹੋਰ?
ਹੋਰ ਤਾਂ ਵਾਲੀਬਾਲ ਤਾਂ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਅਸੀਂ ਨਹੀਂ ਖੇਡੀਆਂ, ਕਿਉਂ ਅਸੀਂ ਜਿਹੜਾ ਹਲਕੇ ਹੁੰਦੇ ਜ਼ਿਆਦਾ ਅਸੀਂ ਕਬੱਡੀ ਖੇਡਦੇ ਰਹੇ ਹਾਂ। ਤਗੜੇ ਹੁੰਦੇ ਸੀ।
ਅੱਛਾ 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 ਜੀ।
ਇੱਕ ਮੇਰਾ ਭਰਾ ਸੀ, ਤਾਏ ਦਾ ਪੁੱਤ ਸੇਵਾ ਸਿੰਘ, ਅਸੀਂ ਜ਼ਿਆਦਾ ਕਬੱਡੀ ਦੇ ਹਿੱਸਾ ਲੈਂਦੇ ਸੀ।
ਹੂੰ।
ਚੱਤੋਵਾਲ ਦੇ ਬੰਦੇ ਆ ਜਾਂਦੇ ਸੀ, ਇਕੱਠੇ ਹੋ ਕੇ ਅਸੀਂ ਆਪਣੀ ਗੇਮ ਬਣਾਈ ਸੀ।
ਅੱਛਾ ਜੀ। ਹੂੰ। ਤੇ ਤੁਹਾਡੀ ਉਮਰ ਦੇ ਕਿੰਨੇ ਕੁ ਇੱਥੇ ਬਜ਼ੁਰਗ ਹੈਗੇ ਹੋਰ?
ਸਾਡੇ ਪਰਿਵਾਰ 'ਚੋਂ ਤਾਂ ਕੋਈ ਨਹੀਂ ਜੀ ਮੇਰੀ ਉਮਰ ਦਾ ਰਿਹਾ।
ਨਹੀਂ, ਉਹ ਪਿੰਡ ਚੋਂ, ਆਲੇ ਦੁਆਲਿਓਂ ਜਿਹੜੇ ਤੁਹਾਨੂੰ ਜਾਣਕਾਰ ਤੁਹਾਡੇ?
ਜਾਣਦੇ ਤਾਂ ਜਿਹੜੇ ਇੱਧਰ ਦੇ ਲੋਕ ਆ ਇਹੀ ਜਾਣਦੇ ਸੀ, ਸਾਡੇ ਪਿੰਡੋਂ ਬਾਹਰੋਂ ਆਏ, ਇੱਧਰ ਕੋਈ ਨਹੀਂ ਹੋਰ ਇੱਥੇ।
ਅੱਛਾ ਅੱਛਾ ਅੱਛਾ।
ਸਾਡੇ ਰਸਿਆਣੇ ਦਾ ਬੰਦਾ ਇੱਥੇ ਕੋਈ ਨਹੀਂ ਹੋਰ।
ਠੀਕ ਹੈ,
ਅਸੀਂ ਸਾਡਾ ਹੀ ਘਰ ਹੈ, ਸਾਡੇ ਬਾਪ ਤਿੰਨ ਭਰਾ ਸੀ, ਬਸ ਸਾਡਾ ਹੀ ਪਰਿਵਾਰ ਹੈ।
ਠੀਕ ਹੈ ਜੀ। ਤੁਸੀਂ ਖੇਤੀਬਾੜੀ ਦੇ ਕਰ, ਮਤਲਬ ਖੇਤੀਬਾੜੀ ਕਰਕੇ ਹੀ ਆਪਣੇ ਨਿਆਣੇ ਪੜ੍ਹਾਏ ਸਾਰੇ, ਹੈ ਨਾ?
ਹਾਂਜੀ, ਖੇਤੀਬਾੜੀ ਕਰਕੇ।
ਤੇ ਜਿੱਦਾਂ ਮੰਨ ਲਓ ਕਿ ਜ਼ਿੰਦਗੀ 'ਚ ਮੁਸ਼ਕਲ ਦੌਰ ਆਇਆ ਕਦੀ, ਇੱਕ ਤਾਂ ਚਲੋ 47 ਵਾਲਾ ਤਾਂ ਸੀਗਾ ਹੀ, ਤੁਸੀਂ ਬੱਚੇ ਸੀਗੇ ਉਦੋਂ, ਹੈ ਨਾ?
ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਐਡੀ, ਹਾਂ ਮੈਂ ਉਹੀ ਕਹਿੰਦਾ, ਜੋ ਤੁਸੀਂ ਵਿਆਹ ਕੀਤੇ ਆਪਣੀਆਂ ਭੈਣਾਂ ਦੇ, ਭਰਾਵਾਂ ਦੇ ਵੀ, ਤੁਸੀਂ ਸਭ ਤੋਂ ਵੱਡੇ ਆ, ਹੈ ਨਾ?
ਘਰ 'ਚ ਕਮਾਉਣ ਵਾਲਾ ਵੀ ਹੋਰ ਕੋਈ ਨਹੀਂ ਸੀ। ਹਾਂਜੀ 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 ਹਾਂਜੀ, ਮੈਂ ਸਭ ਤੋਂ ਵੱਡਾ ਘਰ 'ਚ।
ਤੇ ਇੰਨੀਆਂ ਜ਼ਿੰਮੇਵਾਰੀਆਂ ਸੀ, ਤੇ ਤੁਸੀਂ ਮਤਲਬ ਕਿ ਤੁਹਾਡੇ ਮਨ 'ਚ ਕੋਈ ਉਹ ਨਹੀਂ ਹੁੰਦਾ ਸੀ ਵੀ ਕਿੱਦਾਂ ਹੋਊਗਾ ਇਹ, ਕਿੱਦਾਂ ਆ, ਉਹ ਕਿੱਦਾਂ ਕਰਦੇ ਹੁੰਦੇ ਸੀ ਕਿ?
ਹਾਂਜੀ, ਬਹੁਤ ਜ਼ਿਆਦਾ। ਬਸ ਕੋਈ ਇੱਦਾਂ ਦਾ ਖਿਆਲ ਹੀ ਨਹੀਂ ਆਇਆ ਦਿਮਾਗ 'ਚ।
ਹਾਂਜੀ।
ਕੰਮ ਕਰਦੇ ਰਹੇ ਬੜੇ ਜ਼ੋਰ ਨਾਲ ਕੰਮ, ਫਸਲ ਬਥੇਰੀ ਹੁੰਦੀ ਸੀ, ਕੰਮ ਕਰੀ ਜਾਣਾ, ਕਰਜ਼ਾ ਚੱਕ ਲੈਣਾ, ਬਸ ਉਹਦੇ ਨਾਲ ਵਿਆਜ ਦੇ ਪੈਸੇ ਦੇ ਜਾਣੇ ਬੈਂਕਾਂ ਤੋਂ, ਅਤੇ ਬਸ ਫਿਰ ਲਾਹੀ ਜਾਣੇ, ਨਾਲ ਕੰਮ ਕਰੀ ਜਾਣਾ।
ਅੱਛਾ ਜੀ। ਹੂੰ। ਅੱਛਾ ਜੀ।
ਟਰੈਕਟਰ ਲਿਆ ਸੀ ਪਹਿਲਾਂ ਜੀਟਰ 54,000 ਦਾ, ਲੋਨ ਲਿਆ ਸਾਰਾ ਹੀ।
ਹੂੰ।
ਇੱਕ ਰਿਸ਼ਤੇਦਾਰ ਦੇ ਗਏ, ਉਹ ਕਹਿੰਦੇ ਤੁਹਾਤੋਂ ਹੁਣ ਲੈਣਾ ਨਹੀਂ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਅੱਛਾ।
ਅਸੀਂ ਦੂਜੇ ਸਾਲ 'ਚ ਫ੍ਰੀ ਕਰ ਦਿੱਤਾ।
ਮਤਲਬ ਮੁੱਕਦੀ ਗੱਲ ਆ ਵੀ ਮਿਹਨਤ ਦਾ ਕੋਈ ਦੂਜਾ ਉਹ ਹੈ ਨਹੀਂਗਾ ਵੀ।
ਹਾਂ,
ਮਿਹਨਤ ਕਰਨੀ ਹੀ ਪੈਣੀ ਆ।
ਬਹੁਤ ਬੜੀ ਮਿਹਨਤ ਕੀਤੀ, ਬਹੁਤ ਜ਼ਿਆਦਾ ਮਿਹਨਤ ਕੀਤੀ।
ਮਿਹਨਤ ਕੀਤੀ ਤੁਸੀਂ, ਹੈ ਨਾ? ਹੌਸਲਾ ਨਹੀਂ ਕਦੀ ਹਾਰਿਆ ਵੀ।
ਨਾ, ਹੌਸਲਾ ਨਹੀਂ ਕਰ।
ਤੇ ਤੁਹਾਨੂੰ ਉੱਦਾਂ ਕਦੀ ਸੁਪਨਿਆਂ ਦੇ ਵਿੱਚ ਪਿੱਛੇ ਪਾਕਿਸਤਾਨ ਦੀ ਯਾਦ ਨਹੀਂ ਆਈ? ਕਦੇ ਸੁਪਨੇ ਨਹੀਂ ਆਏ ਮਤਲਬ ਕਿ ਵੀ ਛੋਟੇ ਹੁੰਦੇ?
ਨਹੀਂ, ਕਦੇ ਕੋਈ ਬੰਦਾ ਹੋਵੇ ਹੋਰ ਤਾਂ ਯਾਦ ਆਉਂਦਾ, ਨਹੀਂ ਤਾਂ ਪਿੱਛੇ ਹੁਣ ਕਿਹਨੂੰ ਯਾਦ ਆਉਣਾ ਸਾਡੇ।
ਹਾਂ, ਉਹ ਉਸ ਯਾਰ ਬੇਲੀ ਛੱਡੇ ਆਉਣੇ 13 ਸਾਲ ਦੀ ਉਮਰ 'ਚ ਨਿੱਕੇ ਨਿੱਕੇ ਯਾਰ ਬੇਲੀ ਬਣਦੇ, ਹੈ ਨਾ?
ਹਾਂ, ਕੁਛ ਵੀ ਨਹੀਂ, ਛੋਟੇ ਛੋਟੇ ਹੁੰਦੇ ਸੀ, ਕੋਈ ਏਡੇ ਲੰਮੇ।
ਪਰ ਉਹ ਉਸ ਗੰਦੇ ਦੌਰ ਨੇ ਭੁਲਾ, ਮਤਲਬ ਯਾਦ ਨਹੀਂ ਕਰਨ ਦਿੱਤਾ।
ਪਿੰਡ ਦੇ ਸਕੂਲ 'ਚ ਪੜ੍ਹਦੇ ਸੀ, ਪਿੰਡ ਦੇ ਸਕੂਲ 'ਚ ਪੜ੍ਹਦੇ ਸੀ ਚੌਥੀ 'ਚ, ਅਤੇ ਪਿੰਡ ਦੇ ਵਿੱਚ ਸਾਡੇ ਸਕੂਲ ਸੀ ਬੜਾ ਭਾਰਾ।
ਹਾਂਜੀ। ਹੂੰ ਹੂੰ ਹੂੰ। ਚਲੋ ਉਹ ਇੱਕ ਦੌਰ।
ਇੱਕ ਸੀ ਸਾਡੇ ਲਾਗੇ ਪਿੰਡ ਸੀ ਸਾਈਆਂ ਵਾਲਾ, ਫਿਰ ਉੱਥੇ ਜਾ ਕੇ ਅਸੀਂ ਦਾਖਲ ਹੋਏ, ਸਾਈਆਂ ਵਾਲਾ ਸੀ।
ਅੱਛਾ ਜੀ। ਅੱਛਾ ਜੀ।
ਸਾਈਆਂ ਨੇ ਗਿਰਜਾ ਬਣਾਇਆ ਸੀ ਬੜਾ ਭਾਰਾ।
ਅੱਛਾ ਅੱਛਾ ਜੀ, ਈਸਾਈਆਂ ਨੇ।
ਹਾਂਜੀ ਹਾਂਜੀ, ਸਾਈਆਂ ਨੇ।
ਅੱਛਾ ਜੀ, ਅੱਛਾ ਅੱਛਾ, ਠੀਕ ਆ।
ਉੱਥੇ ਵੀ ਅਸੀਂ ਪੜ੍ਹਨ ਜਾਂਦੇ ਸੀ। ਉੱਥੇ ਇੱਦਾਂ ਦੀਆਂ ਮੂਰਤਾਂ ਬਣਾਈਆਂ ਜਿੱਦਾਂ ਕਿਤੇ ਸੋਨੇ ਦੀਆਂ ਬਣਾਈਆਂ ਹੁੰਦੀਆਂ ਨੇ।
ਅੱਛਾ ਜੀ।
ਹਾਂ, ਈਸਾਈ ਗਿਰਜਾ।
ਗਿਰਜਾ ਮੈਂ ਸਮਝ ਗਿਆ ਤੁਹਾਡਾ ਚਰਚ, ਇੰਗਲਿਸ਼ 'ਚ ਚਰਚ ਬੋਲਦੇ ਹੋ ਤਾਂ ਗਿਰਜਾ ਘਰ।
ਹਾਂਜੀ ਹਾਂਜੀ, ਹਾਂ, ਉਹਨਾਂ ਨੇ ਆਪਣਾ ਸਕੂਲ ਖੋਲ੍ਹਿਆ ਸੀ, ਅਸੀਂ ਬੱਚੇ ਉੱਥੇ ਪੜ੍ਹਦੇ ਜਾ ਕੇ, ਬਹੁਤ ਵਧੀਆ ਸੀ।
ਹਾਂਜੀ। ਅੱਛਾ ਅੱਛਾ, ਚਲੋ।
ਸਾਈਆਂ ਵਾਲਾ, ਹਾਂ, ਪਿੰਡ ਦਾ ਨਾਂ ਸਾਈਆਂ ਵਾਲਾ ਹੀ ਸੀ।
ਸਾਈਆਂ ਵਾਲਾ, ਸਾਈਆਂ ਵਾਲਾ। ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ ਚਲੋ,
ਸਾਡੇ ਤੋਂ 1.5-2 ਮੀਲ ਸੀ ਇੱਦਾਂ ਸਾਹਮਣੇ ਪਿੰਡ ਤੋਂ।
ਠੀਕ ਹੈ ਠੀਕ ਹੈ। ਚਲੋ ਠੀਕ ਆ ਬਾਬਾ ਜੀ, ਮੈਂ ਫਿਰ ਮਿਲਦਾ ਤੁਹਾਨੂੰ ਫਿਰ ਦੁਬਾਰਾ, ਹੈ ਨਾ?
ਹਾਂ ਚਲੋ, ਕੋਈ ਨਹੀਂ, ਚਲੋ ਮੈਂ ਤਾਂ ਕਹਿੰਦਾ ਚਲੋ ਘਰ ਨੂੰ ਚੱਲਦੇ
ਚੰਗਾ ਲੱਗਾ ਮਿਲ ਕੇ, ਪੈਰੀ ਪੈਨੇ ਜੀ। ਚੰਗਾ ਚੰਗਾ ਚੰਗਾ। ਨਹੀਂ, ਮੈਂ ਹੁਣ ਘੁੰਮਾਂ ਫਿਰਾਂ ਮਾੜਾ ਮੋਟਾ, ਹੋਰ ਕੁਝ ਨਹੀਂ। ਮੈਂ ਆਉਂਗਾ ਤੁਹਾਡੇ ਕੋਲ।
ਹਾਂ। ਕੋਈ ਨਹੀਂ, ਆ ਮੈਂ ਤੁਹਾਨੂੰ ਦੱਸਦਾ, ਆਓ, ਚਲੋ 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 ਘਰ ਨੂੰ ਆ ਜਾਓ।
ਕਿ ਕਿੱਥੇ ਕੁ ਘਰ ਤੁਹਾਡਾ? ਹਾਂਜੀ। ਕਿੰਨੇ ਕੁ ਘਰ ਆ ਪਿੰਡ 'ਚ?
ਇੱਥੇ ਸਾਡੇ ਘਰ ਤਾਂ ਇੱਕੋ ਇੱਕ ਸੀ, ਤਾਂ ਹੁਣ ਅਗਾਂਹ ਮੁੰਡੇ ਹੋ ਗਏ ਤਿੰਨ ਚਾਰ, ਭਰਾ ਹੋ ਗਿਆ ਇੱਦਾਂ ਇੱਦਾਂ ਪੰਜ ਚਾਰ ਘਰ ਹੋ ਗਏ।
ਅੱਛਾ ਜੀ। ਅੱਛਾ ਅੱਛਾ ਅੱਛਾ।
ਹਾਂ,
ਨਹੀਂ, ਉੱਦਾਂ ਪਿੰਡ 'ਚ ਕਿੰਨੇ ਘਰ ਆ?
ਘਰ ਹੋਣੇ ਹੀ ਆ 25-30 ਘਰ ਆ ਧਰਮੀਆਂ ਦੇ, ਬਾਕੀ ਪੰਜ ਛੇ ਸਾਡੇ ਘਰ ਆ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਛੋਟਾ ਪਿੰਡ ਹੈ, ਬਹੁਤ ਵੱਡਾ ਨਹੀਂ।
ਛੋਟਾ ਹੀ ਪਿੰਡ ਆ, ਵੱਡਾ ਨਹੀਂ? ਅੱਛਾ ਅੱਛਾ ਅੱਛਾ। ਅੱਗੇ ਇੱਧਰ ਆ ਤੁਸੀਂ ਕਹਿੰਦੇ, ਹੈ ਨਾ? ਵਧੀਆ ਵਧੀਆ, ਬਹੁਤ ਸੋਹਣਾ ਜੀ, ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ, ਹਾਂ
ਚਲੋ ਬਾਬਾ ਜੀ, ਚੰਗਾ ਜੀ ਫਿਰ, ਹੈਂ, ਮਿਲਦਾ ਫਿਰ।
ਹਾਂ, ਆਹ ਘਰ ਸਾਰੇ ਸੈਣੀਆਂ ਦੇ ਆ।
ਹਾਂਜੀ।
ਇੱਕ ਘਰ ਉੱਧਰ ਆ ਸੈਣੀਆਂ ਦਾ, ਉਹ ਪਰੇ ਜਾ ਕੇ ਸਿੱਧੀ ਗਲੀ ਅੱਗੇ ਘਰ ਜਾਂਦੀ ਆ।
ਹਾਂ, ਅੱਛਾ ਜੀ, ਠੀਕ ਹੈ। ਚਲੋ ਨਹੀਂ, ਵਧੀਆ ਵਧੀਆ ਵਧੀਆ।
ਬਸ ਬਾਕੀ ਇਹ ਪੰਜ ਛੇ ਘਰ ਜ਼ਿਮੀਂਦਾਰਾਂ ਦੇ, ਬਾਕੀ ਸਾਰੇ ਆਹ ਧਰਮੀ ਆ।
ਠੀਕ ਹੈ ਬਾਬਾ ਜੀ, ਫਿਰ ਪੈਰੀ ਪੈਨੇ ਜੀ।
ਹਾਂ ਹਾਂ ਅੱਛਾ,
ਚੰਗਾ ਜੀ, ਚੰਗਾ, ਮਿਲਦਾ ਮੈਂ ਤੁਹਾਨੂੰ ਆ ਕੇ, ਹੈ ਨਾ?
ਹਾਂ ਕੋਈ ਨਹੀਂ।
ਚੰਗਾ ਜੀ, ਚੰਗਾ, ਕਰੋ ਆਰਾਮ। ਸਤਿ ਸ਼੍ਰੀ ਅਕਾਲ ਜੀ। ਚੰਗਾ ਜੀ।